ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? Welcome back to my YouTube channel. ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹੋਏ ਆ ਜੀ ਯੂਮਾ। ਯੂਮਾ ਤੋਂ ਅੱਗੇ ਆ ਜੀ ਇਹ ਕ- ਕਾਰਗਿਲ ਵਾਲੀ ਸਾਈਡ। ਤੇ ਤੁਹਾਨੂੰ ਚਲੋ ਮੈਂ ਗੱਡੀ ਚੋਂ ਥੱਲੇ ਹੋ ਕੇ ਦਿਖਾਉਣਾ ਸਾਰਾ ਕੁਝ। ਤੇ ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਹਾੜੀ ਦੇ ਟੌਪ ਤੇ ਆਏ ਹੋਏ ਆ ਜੀ, ਬਿਲਕੁਲ ਟੌਪ ਤੇ। ਇੱਥੇ ਇਹ ਹੈਗਾ ਜੀ ਤਕਰੀਬਨ ਗਿਆਰਾਂ ਹਜ਼ਾਰ ਸੱਤ ਸੌ ਫੁੱਟ ਦੀ ਹਾਈਟ ਤੇ। ਚਲੋ ਮੈਂ ਤੁਹਾਨੂੰ ਗੱਡੀ ਚੋਂ ਨੀਚੇ ਉਤਰ ਕੇ ਦਿਖਾਉਣਾ ਇੱਥੋਂ ਦਾ ਕੀ ਕੀ ਮਾਹੌਲ ਆ। ਇਹ ਦੇਖ ਸਕਦੇ ਹੋ ਤੁਸੀਂ, ਚਾਰ ਚੁਫੇਰੇ ਬਰਫ਼ ਹੀ ਬਰਫ਼ ਜੰਮੀ ਹੋਈ ਆ ਜੀ। ਆ ਜਾਓ ਫਿਰ। ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਹਾੜੀ ਦੀ ਟੌਪ ਤੇ ਹੈ। ਬਸ ਇਹ ਲਾਸਟ ਆ, ਲਾਸਟ ਆ ਜਿੱਥੇ ਅਸੀਂ ਖੜੇ ਹੋਏ ਆ। ਬਸ ਇਹ ਤੋਂ ਉੱਪਰ ਕੁਝ ਨਹੀਂ ਹੈ। ਇਹ ਤੋਂ ਉੱਪਰ ਹੈ ਜੀ ਆਸਮਾਨ। ਇਹ ਹੈਗਾ ਤਕਰੀਬਨ ਗਿਆਰਾਂ ਹਜ਼ਾਰ ਸੱਤ ਸੌ ਦੀ ਹਾਈਟ ਦੇ ਉੱਪਰ। ਉਹ ਸਾਹਮਣੇ ਪਹਾੜੀਆਂ ਤੇ ਬਰਫ਼ ਹੈ ਤੇ ਉਹ ਸਾਹਮਣੇ ਜੋ ਤੁਹਾਨੂੰ ਲਿਸ਼ਕਦੇ ਦਿਖਾਈ ਦਿੰਦੇ ਹੋਣਗੇ, ਮੈਂ ਜ਼ੂਮ ਕਰਾਂ ਤਾਂ ਇਹ ਹੈ ਜੀ ਨੀਚੇ ਕਾਰਗਿਲ। ਕਾਰਗਿਲ ਹੈ ਜੀ ਇਹ ਨੀਚੇ ਮੈਂ। ਇਹ ਤੁਸੀਂ ਰੋਡ ਦੇਖ ਸਕਦੇ ਹੋ ਕਿੱਦਾਂ ਦੇ ਆ। ਤੇ ਇਹ ਮੈਂ ਖੜਾ ਹੋਇਆ ਪੱਥਰ ਦੇ ਉੱਪਰ, ਇਹ ਦੇਖ ਸਕਦੇ ਹੋ ਤੁਸੀਂ ਇੱਧਰ। ਇੱਥੇ ਲੈਣਾ ਜੀ ਆਪਾਂ ਕ੍ਰੈਸ਼ਰ, ਜੋ ਆਪਣੇ ਕ੍ਰੈਸ਼ਰ ਨਹੀਂ ਆਉਂਦਾ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਦੋਂ ਆਪਾਂ ਮਕਾਨ ਵਗੈਰਾ ਬਣਾਉਣੇ ਆ, ਤੇ ਇੱਧਰ ਆਟੋਮੈਟਿਕ ਕ੍ਰੈਸ਼ਰ ਬਣ ਰਿਹਾ। ਇਹ ਦੇਖੋ ਤੁਸੀਂ, ਪੱਥਰ ਭੁਰ ਭੁਰ ਕੇ ਆਪਸ ਵਿੱਚ ਰਗੜ ਰਗੜ ਕੇ, ਭੁਰ ਭੁਰ ਕੇ ਤੇ ਰੇਤਾ ਮਿੱਟੀ ਮਿਕਸ ਹੋ ਕੇ ਤੇ ਬਣ ਜਾਂਦਾ ਜੀ ਕ੍ਰੈਸ਼ਰ। ਤੇ ਗੱਡੀ ਹੋ ਰਹੀ ਆਪਣੀ ਲੋਡ, ਬੰਦੇ ਕਰ ਰਿਹਾ ਲੋਡ। ਤੇ ਇਹ ਤੁਸੀਂ ਦੇਖ ਸਕਦੇ ਹੋ, ਆਕਸੀਜਨ ਦੀ ਵੀ ਥੋੜ੍ਹੀ ਜਿਹੀ ਕਮੀ ਹੈਗੀ ਆ ਵੈਸੇ। ਇਹ ਦੇਖੋ ਪੱਥਰ ਜਾ ਰਿਹਾ ਢਲ ਢਲ ਕੇ, ਉੱਪਰੋਂ ਵੀ ਕਾਫੀ ਪੱਥਰ ਆਉਂਦੇ ਆ। ਥੋੜ੍ਹੀ ਸਾਹ ਲੈਣ 'ਚ ਪ੍ਰੋਬਲਮ ਆ। ਤੇ ਇੱਥੇ ਤਿੱਕਰ ਗੱਡੀ ਲੈ ਕੇ ਆਉਣਾ ਆਪਣੀ ਜ਼ਿੰਦਗੀ ਨੂੰ ਯਮਰਾਜ ਦੇ ਕੋਲ ਗਿਰਵੀ ਰੱਖ ਕੇ ਫੇਰ ਆਉਣਾ ਪੈਂਦਾ ਉਰੇ ਗੱਡੀ ਲੈ ਕੇ ਇੰਨੀ ਉੱਪਰ, ਇੰਨੀ ਹਾਈਟ 'ਤੇ। ਔਰ ਰੋਡ ਵੀ ਹੈ ਨਾ ਬਿਲਕੁਲ ਪੂਰੇ ਪੂਰੇ ਰੋਡ ਹੈ। ਔਰ ਇਹ ਦੇਖ ਲਓ, ਇੰਨੇ ਤਾਂ ਵਿੰਗ ਵਲੇਵੇਂ ਜਲੇਬੀ 'ਚ ਨਹੀਂ ਹੁੰਦੇ ਜਿੰਨੇ ਇੱਥੇ ਰੋਡਾਂ ਦੇ ਵਿੱਚ ਹੈ। ਠੀਕ ਹੈ, ਆਪਾਂ ਜਾਣਾ ਜੀ ਬਿਲਕੁਲ ਉਹ ਨੀਚੇ, ਉਹ ਇਸ਼ਾਰਾ ਹੋ ਰਿਹਾ ਜਿੱਥੇ ਮੇਰੀ ਉਂਗਲੀ ਦਾ, ਉੱਥੇ ਜਾਣਾ ਕਾਰਗਿਲ। ਫਿਰ ਕਾਰਗਿਲ ਤੋਂ ਅੱਗੇ ਫਿਰ ਜਾਣਾ ਆਪਾਂ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਅੱਗੇ।
ਫਿਰ ਹਾਈਟ ਆ ਜਾਣੀ ਹੈ ਜਾਂਦੇ ਜਾਂਦੇ। ਤੇ ਲਾਸਟ ਪੁਆਇੰਟ ਹੈ ਜੀ, ਬਸ ਇਹ ਲਾਸਟ ਪੋਸਟ ਹੈ। ਉਹ ਸਾਹਮਣੇ ਤੁਹਾਨੂੰ ਪੋਸਟ ਦਿਖਾਈ ਦੇ ਰਹੀ ਹੋਊਗੀ, ਲਾਸਟ ਹੈ ਜੀ ਇਹ ਬਸ ਬਿਲਕੁਲ। ਤੇ ਇਹਦੀ ਪਿਛਲੀ ਸਾਈਡ, ਬੈਕ ਸਾਈਡ ਹੈਗਾ ਜੀ ਪਾਕਿਸਤਾਨ। ਪਾਕਿਸਤਾਨੀ ਉਰਿਓਂ ਪੋਸਟਾਂ ਵੀ ਦਿਖਾਈ ਦੇ ਰਹੀਆਂ। ਪਰਲੀ ਸਾਈਡ ਇੱਥੇ ਪੂਰਾ ਪਾਕਿਸਤਾਨ ਆ ਜਾਂਦਾ। ਇਹ ਦੇਖੋ, ਇਦਾਂ ਦਾ ਕ੍ਰੈਸ਼ਰ ਬਣਦਾ ਉਰੇ। ਪੱਥਰ ਆ ਜਦੋਂ ਆਪਸ ਵਿੱਚ ਰਗੜ ਰਗੜ ਕੇ ਰਗੜ ਰਗੜ ਕੇ ਜਿਹੜੇ ਪੁਰਾਣੇ ਪੱਥਰ ਹੈ, ਪਹਾੜ ਆ ਜਿਹੜੇ, ਉਹ ਭੁਰਦੇ ਰਹਿੰਦੇ ਆ। ਇਹ ਦੇਖੋ, ਆਪਣੇ ਜਿਹੜੇ ਇੱਕ ਸੌ ਵੀਹ ਪੱਚੀ ਰੁਪਏ ਕੁਆਂਟਲ ਮਿਲਦਾ ਪੂਰੇ ਬਿਲਕੁਲ ਫ੍ਰੀ ਦੇ ਵਿੱਚ, ਜਿੰਨਾ ਮਰਜ਼ੀ ਲੈ ਕੇ ਜਾਓ, ਕੋਈ ਰੋਕ ਟੋਕ ਨਹੀਂ ਆ। ਇਹ ਪਹਾੜ ਪੂਰੇ ਜਿਹੜੇ ਪੁਰਾਣੇ ਹੋਏ ਆ ਪੱਥਰ, ਇਹ ਪੂਰੇ ਭੁਰ ਭੁਰ ਕੇ ਆਉਂਦੇ ਆ, ਨੀਚੇ ਢਲੀ ਜਾਂਦੇ ਰਹਿੰਦੇ ਆ। ਇਹ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਵਿਊ। ਤੇ ਉੱਪਰ ਉਧਰ ਸਾਹਮਣੇ ਪਹਾੜਾਂ ਤੇ ਜੇ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਵਾਂ, ਉਧਰ ਹਾਲੇ ਵੀ ਬਰਫ਼ ਪੈ ਰਹੀ ਉੱਪਰ। ਉਹ ਪਹਾੜ ਬਹੁਤ ਉੱਚੇ ਪਹਾੜ ਆ ਜੀ, ਉਹ ਉਹ ਹੈਗੇ ਚੌਵੀ ਹਜ਼ਾਰ ਫੁੱਟ ਤੇ, ਯਾਨੀ ਕਿ ਇਸ ਟਾਈਮ ਜਿੱਥੇ ਮੈਂ ਖੜ੍ਹਾ ਇਦੋਂ ਦੁੱਗਣੀ ਹਾਈਟ ਤੇ ਹੋਰ ਉੱਪਰ ਹੈ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ। ਆ ਰਹਾ ਹੂੰ, ਵਾਪਸ ਆ ਰਹਾ ਹੂੰ, ਰੱਖ ਦੇ ਮੇਰਾ।